ਭਾਰ ਬਹੁਤ ਜ਼ਿਆਦਾ ਹੋਊ ਬਾਈ, ਕਿੰਨਾ weight ਹੋਊ ਇਹਦਾ? ਇਹ
ਇਹ ਹੋ ਸਕਦਾ ਜੀ ਦਸ ਦਸ ਅੱਠ ਨੌ ਕੁਆਂਟਲ ਹੋ ਸਕਦਾ।
ਅੱਠ ਅੱਠ ਨੌ ਕੁਇੰਟਲ।
ਹਾਂਜੀ।
ਰੇੜੀ ਦੇ ਮਤਲਬ ਟਰਾਲੀ ਤੇ ਮਾਲ ਵਾਲਾ ਜਿਹੜਾ ਹੈਗਾ ਰੇੜੀ ਤੇ ਲੱਦ ਲਿਆ ਬਾਬੇ ਨੇ, ਹਨਾ?
ਹਾਂਜੀ ਹਾਂਜੀ।
ਇਹਦੇ ਬਾਈ ਸੱਟ ਆਪਦੇ ਵੀ ਵੱਜ ਸਕਦੀ ਹੈ। ਬਜ਼ੁਰਗੋ ਤੁਹਾਡੇ ਆਹ ਕਿੰਨੇ ਦੀ ਹੋਊਗੀ? ਆਹ ਕਿੰਨਾ ਹੋਊਗਾ?
ਹਾਂਜੀ, ਕਿੰਨਾ ਜੀ?
ਤੁਸੀਂ ਕਿੰਨੀ ਉਮਰ ਆ ਤੁਹਾਡੀ ਬਜ਼ੁਰਗੋ? ਕਿ- ਕਿੰਨੀ ਉਮਰ ਆ ਤੁਹਾਡੀ?
ਸੱਠ ਸਾਲ ਹੈ ਜੀ, ਸੱਠ ਸਾਲ ਹੈ।
ਹੈ ਸੱਠ ਸਾਲ ਆ।
ਹਾਂਜੀ।
ਭਲਾ ਚਲੋ ਹਨਾ ਵੀ ਸੱਠ ਸਾਲ ਦੀ ਉਮਰ 'ਚ ਬਹੁਤ ਔਖਾ ਕੰਮ ਕਰਨਾ। ਤੇ ਕਿੰਨਾ ਲੱਦਿਆ ਹੋਇਆ ਮਾਲ ਇਹ?
ਆਹ ਤੇ ਤੁਹਾਡੇ ਸਾਹਮਣੇ ਹੀ ਹੈ ਜੀ, ਕਿੰਨਾ ਕੁ।
ਅੱਛਾ, ਗਾਡਰ ਕਿੰਨੇ?
ਹਾਂ, ਪੰਜ ਪੰਜ ਗਾਡਰ, ਪੰਜ ਛੇ ਗਾਡਰ, ਹਾਂ ਛੇ ਗਾਡਰ।
ਨਹੀਂ, ਛੇ ਗਾਡਰ। ਛੇ ਗਾਡਰ। ਕਿੰਨਾ ਭਾਰ ਇੱਕ ਗਾਡਰ 'ਚ? ਬਜ਼ੁਰਗੋ ਕਿ- ਕਿੰਨੀ ਉਮਰ ਆ ਤੁਹਾਡੀ?
ਇੱਕ ਗਾਡਰ ਚ ਕਿੰਨਾ?
ਭਾਰ ਆ ਹੈ ਸੱਠ ਸਾਲ ਆ।
ਸੱਠ ਸਾਲ ਹੈ ਜੀ, ਸੱਠ ਸਾਲ ਹੈ। ਹਾਂਜੀ।
ਭਲਾ ਚਲੋ ਹਨਾ ਵੀ ਸੱਠ ਸਾਲ ਦੀ ਉਮਰ 'ਚ ਬਹੁਤ ਔਖਾ ਕੰਮ ਕਰਨਾ। ਤੇ ਕਿੰਨਾ ਲੱਦਿਆ ਹੋਇਆ ਮਾਲ ਇਹ?
ਆਹ ਤੇ ਤੁਹਾਡੇ ਸਾਹਮਣੇ ਹੀ ਹੈ ਜੀ, ਕਿੰਨਾ ਕੁ।
ਅੱਛਾ, ਗਾਡਰ ਕਿੰਨੇ?
ਹਾਂ, ਪੰਜ ਪੰਜ ਗਾਡਰ, ਪੰਜ ਛੇ ਗਾਡਰ, ਹਾਂ ਛੇ ਗਾਡਰ।
ਨਹੀਂ, ਛੇ ਗਾਡਰ। ਛੇ ਗਾਡਰ। ਕਿੰਨਾ ਭਾਰ ਇੱਕ ਗਾਡਰ 'ਚ? ਇੱਕ ਗਾਡਰ 'ਚ ਕਿੰਨਾ ਭਾਰ ਆ?
ਤੀਹ ਪੈਂਤੀ ਕਿਲੋ ਹੋਊਗੀ ਜੀ।
ਇੱਕ ਗਾਡਰ 'ਚ?
ਤੀਹ, ਹਾਂ ਤੀਹ ਕਿਲੋ।
ਤੇ ਆ ਇਹ 'ਚ ਕਿੰਨਾ ਭਾਰ ਆ? ਆ ਇੰਨੀਆਂ ਇਹ ਇਹ ਪੱਚੀ ਕਿਲੋ ਦੀ ਆ।
ਪੱਚੀ ਕਿਲੋ ਦੀ ਇਹ ਹੈ। ਹਾਂਜੀ।
ਇਹ ਕਿੰਨੀਆਂ ਹੈਗੀਆਂ?
ਇਹ ਹੈਗੀਆਂ ਦਸ।
ਦਸ ਇਹ ਆ, ਇਹ ਪੱਚੀ ਕਿਲੋ ਦੀ ਹੈ। ਇਹਨੂੰ ਕੀ ਕਹਿੰਦੇ ਆ?
ਹਾਂਜੀ। ਪਲੇਟ।
ਪਲੇਟ। ਤੇ ਟੋਟਲ ਕਿੰਨਾ weight ਆ?
ਟੋਟਲ ਦੇ ਲਈ ਕਿੰਨਾ ਹੁਣ ਮੈਂ ਤਾਂ ਅਨਪੜ੍ਹ ਹਾਂ, ਮੈਨੂੰ ਪਤਾ ਨਹੀਂ।
ਹੈਂ? ਤੁਹਾਡੇ ਸੱਟ ਵੱਜ ਸਕਦੀ ਹੈ ਹਨਾ, ਜੇ ਪਲਟ ਕੇ ਕਰ ਜੇ, ਲੰਮੇ ਗਾਡਰ ਆ।
ਹਾਂਜੀ।
ਤੇ ਦੋ ਗੇੜਿਆਂ 'ਚ ਬਜ਼ੁਰਗੋ ਲਾ ਲਓ, ਤਿੰਨ ਚ ਲਾ ਲਓ, ਤਿੰਨ ਗੇੜੇ ਲਾ ਲਓ ਹਨਾ, ਸੱਟ ਨਹੀਂ ਵੱਜ ਸਕਦੀ?
ਠੀਕ ਹੈ ਜੀ। ਹਾਂਜੀ ਹਾਂਜੀ। ਵੱਧ ਬਚ ਸਕਦੇ, ਕੰਮ ਹੀ ਸੱਟ ਦਾ ਜੀ, ਔਖਾ ਬਹੁਤ।
ਹੈ? ਇੰਨਾ ਰਿਸਕ ਕਿਉਂ ਲੈਂਦੇ ਹੋ
ਤਾਂ ਨਹੀਂ ਲੈਂਦੇ ਗਾਂਹ ਨੂੰ, ਨਹੀਂ ਨਹੀਂ ਕਰਦੇ।
ਹਨਾ? ਦਿਹਾੜੀ ਕਿੰਨੀ, ਕਿੰਨੇ ਪੈਸੇ ਮਿਲ ਗਏ ਗੇੜੇ ਦੇ ਇਹਦੇ?
ਹਾਂਜੀ, ਇਹਦਾ ਦੋ ਸੌ ਹੋਊਗਾ ਜੀ।
ਦੋ ਸੌ ਰੁਪਿਆ।
ਹਾਂ।
ਦੋ ਸੌ ਰੁਪਿਆ ਮਤਲਬ ਤਿੰਨ ਗੇੜਿਆਂ 'ਚ ਜਾਣਾ ਸੀ ਇਹ ਹਨਾ।
ਹਾਂ ਹਾਂਜੀ ਹਾਂ।
ਛੇ ਸੌ ਰੁਪਏ ਦਾ ਕੰਮ ਤੁਸੀਂ ਦੋ ਤੋਂ ਦੋ ਸੌ 'ਚ ਹੀ ਲੈ ਲਿਆ ਉਹਨੇ।
ਹਾਂਜੀ।
ਕਿ- ਇਹ ਕੀ ਤੋਂ ਚੁਕਾ ਕੇ ਲੈ ਕਿੱਥੋਂ? ਦੇਖੋ ਬਜ਼ੁਰਗ ਆ, ਸੱਠ ਰੁਪਏ ਦੋ ਸੌ ਰੁਪਏ ਦੇ ਵਿੱਚ ਸਿਰਫ ਦੋ ਸੌ ਰੁਪਿਆ ਲੈਤਾ। ਤੇ ਆ ਪੱਚੀ ਕਿਲੋ ਦੀ ਪਲੇਟ ਆ। ਇਹ ਪਲੇਟਾਂ ਹੈਗੀਆਂ ਕਿੰਨੀਆਂ ਬਾਬਾ?
ਦਸ ਪਲੇਟਾਂ ਜੀ।
ਹੈ ਦਸ ਪਲੇਟਾਂ ਹੈਗੀਆਂ, ਪੱਚੀ ਕਿਲੋ ਦੀ ਪੇ- ਪਲੇਟ ਆ।
ਦਸ।
ਆ ਗਾਡਰ ਦੇਖ ਲਓ ਕਿੱਡਾ, ਇਹ ਟਰਾਲੀ ਤੇ ਵੀ ਬਾਹਰ ਨਿਕਲਦਾ, ਇਹ ਟਰਾਲੀ ਤੇ ਵੀ। ਸਾਈਜ਼ ਕਿੰਨਾ ਬਾ ਬਜ਼ੁਰਗ ਇਹਦਾ?
ਸਤਾਰਾਂ ਫੁੱਟ।
ਸਤਾਰਾਂ ਫੁੱਟ। ਕਿੰਨਾ?
ਹਾਂਜੀ, ਸਤਾਰਾਂ ਜੀ।
ਸਤਾਰਾਂ ਫੁੱਟ। ਇਹ ਸਤਾਰਾਂ ਫੁੱਟ ਦਾ ਗਾਡਰ ਆ, ਛੇ ਗਾਡਰ ਆ, ਪੰਤਾਲੀ ਕਿਲੋ ਦਾ ਇੱਕ। ਕਿੰਨੇ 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 ਦਾ
ਇਹਦਾ ਹੋਊਗਾ ਪੰਜਾਹ ਪਚਵੰਜਾ ਕਿੱਲੋ ਦਾ ਜੀ।
ਕਿੰਨਾ ਹੋਊ ਇਹ?
ਕਿੰਨਾ weight?
ਪੰਜਾਹ ਪਚਵੰਜਾ ਕਿੱਲੋ ਦਾ ਹੋਊਗਾ।
ਮਤਲਬ ਦੋ ਗੇੜੇ ਲਾ ਲੈਂਦਾ ਹਨਾ।
ਹਾਂਜੀ।
ਸੱਟ ਬਾਈ ਦੀ ਬਾਈ ਸਹੀ ਦੱਸੀ, ਮੈਂ ਕੋਈ ਇਹ ਨਹੀਂ, ਮੈਂ ਕਈ ਕਹਿਣਗੇ ਬਈ ਗਰੀਬ ਨੂੰ ਮਾਰ ਕਰਦੇ ਆ, ਗਰੀਬ ਦੀ ਦਿਖਾਤੀ। ਗਰੀਬ ਦੇ ਸੱਟ ਵੱਜੇ ਤੇ ਹਸਪਤਾਲ ਕੌਣ ਪਹੁੰਚਾਊਗਾ ਬਾਈ?
ਕੋਈ ਨਹੀਂ ਬਚਾਉਂਦਾ ਨਹੀਂ।
ਕਿਸੇ ਨੇ ਨਹੀਂ ਪੁੱਛਣਾ ਗਰੀਬ ਨੂੰ ਹਨਾ। ਤਮਾਸ਼ਾ ਦੇਖਣ ਸਾਰੇ ਆ ਜਾਂਦੇ ਆ, ਪਹਿਲਾਂ ਸਮਝਾਉ ਹਨਾ। ਕੀ ਕਹਿਣਾ ਕਹਿਣਾ ਚਾਹੋਗੇ, ਹੁਣ ਕੀ ਕਰਨਾ ਚਾਹੀਦਾ ਵੀ ਦੋ
ਹੁਣ ਮਜਬੂਰੀ ਹੈ ਜੀ, ਕਰਨਾ ਤਾਂ ਪੈਂਦਾ ਹੀ ਹੈ ਜੀ।
ਤਿੰਨ ਗੇੜਿਆਂ ਚ ਲੈ ਲਿਆ ਨਾ?
ਹਾਂਜੀ।
ਮਤਲਬ ਪੈਸੇ ਘੱਟ ਆ ਦੋ ਸੌ।
ਪੈਸੇ ਮਜ਼ਦੂਰੀ ਘੱਟ ਆ ਜੀ।
ਹਾਂ।
ਹੁਣ ਜੇ ਇਹ ਨਾ ਕਰਾਂਗੇ ਫਿਰ ਕਿੱਥੋਂ ਕੰਮ ਹੋਊਗਾ?
ਆਉ ਬਜ਼ੁਰਗਾਂ ਦੀ ਦੇਖੋ ਦੋ ਸੌ, ਘੱਟੋ ਘੱਟ ਪੰਜ ਸੌ ਰੁਪਈਆ ਚਾਹੀਦਾ। ਬਾਬਾ, ਦੋ ਸੌ ਰੁਪਈਏ ਇੱਥੇ ਕੀ ਬਣਦਾ ਹੋਊਗਾ?
ਬਣਨਾ ਕੀ ਹੈ ਜੀ, ਬਸ ਟਾਈਮ ਪਾਸ।
ਇੱਕ ਉਹਨੂੰ ਚਾਹੀਦਾ ਸੀ ਤੇ ਲਾਲ ਰੀਬਨ ਬੰਨ ਕੇ ਦਿੰਦਾ ਹਨਾ?
ਹਾਂਜੀ ਹਾਂ।
ਹੈਂ?
ਹਾਂਜੀ।
ਲਾਲ ਰੰਗ ਦਾ ਕੋਈ ਕੱਪੜਾ ਬੰਨਿਆ ਕੋਈ?
ਨਾ ਜੀ, ਹੈ ਨਹੀਂ ਸੀਗਾ ਕੱਪੜਾ ਬੰਨੇ ਨਹੀਂ।
ਹੈਂ? ਕੋਈ ਪਿੱਛੋਂ ਕੋਈ ਕਾਰ ਆਉਂਦੀ ਹੋਈ ਵਿੱਚ ਵੜ ਜੇ।
ਸਰ ਆਏ ਲੈ ਪਹਿਲੀ ਸਾਈਡ ਤੋਂ ਲੈ ਕੇ ਆਂਦਾ, ਬੜੀ ਦੂਰੋਂ ਨਹੀਂ ਹਾਂ, ਨਾਲੋਂ ਹੀ ਪਹਿਲੀ ਸਾਈਡ।
ਅੱਛਾ, ਕੱਪੜਾ ਬੰਨਿਆ? ਕੱਪੜਾ ਨਹੀਂ ਬੰਨਿਆ?
ਕੱਪੜਾ ਕੱਪੜਾ ਤਾਂ ਬੰਨ੍ਹਦੇ ਹੁੰਦੇ ਆ ਜੀ।
ਅੱਜ ਬੰਨਿਆ ਨਹੀਂ?
ਮੱਲਾ ਹੈ ਨਹੀਂ ਮੇਰੇ ਕੋਲ ਲਾਲ।
ਲੈ ਅਸੀਂ ਨਹੀਂ ਕੋਈ ਵੀ ਚਲੋ ਬਜ਼ੁਰਗ ਆ, ਰੋਟੀ ਨਹੀਂ ਖਾਣੀ ਖਾਣੀ ਹੈ, ਪਰ ਇਹਨਾਂ ਦਾ ਆਪਦਾ ਨੁਕਸਾਨ ਹੋ ਸਕਦਾ। ਤੇ ਇਸ ਜੇ ਬਜ਼ੁਰਗ ਆ ਜਿਹੜੇ ਯਾਰ, ਤਿੰਨ ਗੇੜਿਆਂ 'ਚ ਦੇ ਦਿਆ ਕਰੋ, ਤਿੰਨ ਗੇੜੇ ਲਵਾ ਲਓ ਉਹਨੂੰ। ਜੇ ਪੈਸੇ ਦੇਣੇ ਆ ਉਹਦਾ ਖਰਚਾ ਪੂਰਾ ਦੇ ਦੇਣਾ ਚਾਹੀਦਾ। ਜੇ ਲਾਲਚ ਹੁਣ ਦੋ ਸੌ ਰੁਪਈਆ ਦਿੱਤਾ, ਦੋ ਸੌ ਰੁਪਈਏ ਦੇ ਵਿੱਚ ਟਰਾਲੀ ਜਿੰਨਾ ਸਮਾਨ ਲੈ ਕੇ ਗਏ ਆ ਤੇ ਉਮਰ ਸੱਠ ਸਾਲ ਆ ਬਜ਼ੁਰਗਾਂ ਦੀ। ਆਪਾਂ ਵੀ ਨਾ ਧੱਕਾ ਕਰਿਆ ਕਰੀਏ। ਚਲੋ ਘਰ ਦੇ ਵਿੱਚ ਹੁੰਦੀ ਆ ਸੌ ਮਜਬੂਰੀ, ਬਜ਼ੁਰਗਾਂ ਨੂੰ ਕਰਨਾ ਪੈ ਰਿਹਾ ਕੰਮ, ਨਹੀਂ ਬੈਠ ਸਕਦੇ ਘਰੇ ਤੇ, ਪਰ ਇੰਨਾ ਧੱਕਾ ਵੀ ਨਹੀਂ ਕਰਨਾ ਚਾਹੀਦਾ।